ਮੈਨੂੰ ਸੌਣ ਦੇ ਚੇਤੇ ਭੁੱਲ ਗਏ ਨੇ,
ਸੌਣ ਦੇ ਚੇਤੇ ਭੁੱਲ ਗਏ ਨੇ,
ਮੈਨੂੰ ਸੌਣ ਦੇ ਚੇਤੇ ਭੁੱਲ ਗਏ ਨੇ,
ਮੈਨੂੰ ਸੌਣ ਦੇ ਚੇਤੇ ਭੁੱਲ ਗਏ ਨੇ।
ਅੱਖਾਂ ਮੁੜ ਮੁੜ ਰਾਵਾਂ ਵੇਖਦੀਆਂ,
ਮੁੜ ਮੁੜ ਰਾਵਾਂ ਵੇਖਦੀਆਂ,
ਅੱਖਾਂ ਮੁੜ ਮੁੜ ਰਾਵਾਂ ਵੇਖਦੀਆਂ,
ਮੁੜ ਮੁੜ ਰਾਵਾਂ ਵੇਖਦੀਆਂ,
ਉਹਨੂੰ ਆਉਣ ਦੇ ਚੇਤੇ ਭੁੱਲ ਗਏ ਨੇ। ਰੱਬਾ ਕਦੀ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ।
ਰੱਬਾ ਕਦੀ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ।
ਦਾਤਾ ਮੇਰਾ ਕਰਮਾਂ ਵਾਲਾ,
ਦਾਤਾ ਮੇਰਾ ਕਰਮਾਂ ਵਾਲਾ,
ਉਹ ਰੌਣਕਾਂ ਲੱਗੀਆਂ ਰਹਿਣ ਸ਼ਾਲਾ,
ਰੌਣਕਾਂ ਲੱਗੀਆਂ ਰਹਿਣ ਸ਼ਾਲਾ।
ਕੋਈ ਜਾਂਦੇ ਹੋਏ ਸੱਜਣਾ ਨੂੰ ਮੋੜੇ,
ਕੋਈ ਜਾਂਦੇ ਹੋਏ ਸੱਜਣਾ ਨੂੰ ਮੋੜੇ,
ਸੁਣ ਲੈ ਦੁਆਵਾਂ ਮੇਰੀਆਂ। ਰੱਬਾ
ਕਦੀ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ।
ਓ ਰੱਬਾ ਕਦੀ ਵੀ ਨਾ ਪੈਣ। ਇੱਕ ਵਾਰੀ ਮੰਗਲ ਬਾਬਾ ਜੀ ਵਾਸਤੇ ਜ਼ੋਰਦਾਰ ਤਾੜੀਆਂ। ਔਰ ਸਾਡੇ ਦਰਵੇਸ਼, ਮੈਂ ਨਾਮ ਨਹੀਂ ਜਾਣਦਾ ਜਿਹੜੇ ਜਿਹੜੇ ਆਏ ਨੇ। ਆਨਾ ਤੇਰਾ ਮੁਬਾਰਕ ਤਸ਼ਰੀਫ ਲਾਨੇ ਵਾਲੇ, ਖੁਸ਼ੀਆਂ ਮਨਾ ਰਹੇ ਹੈਂ ਦੀਦਾਰ ਪਾਣੇ ਵਾਲੇ। ਇਹ ਦਰ ਤੇ ਉਹੀ ਆਉਂਦਾ, ਨਹੀਂ ਤਾਂ ਨੀਂਦਾਂ ਸਾਰਿਆਂ ਨੂੰ ਪਿਆਰੀਆਂ ਨੇ, ਲੇਕਿਨ ਇੱਕ ਉਹ ਵੀ ਨੇ ਜਿਹੜੇ ਖਸਮਾਂ ਨੇ ਆਪ ਸੱਦੇ ਹੋਏ ਨੇ, ਬੁਲਾਏ ਹੋਏ ਨੇ, ਉਹਨਾਂ ਤੈਨੂੰ ਲੁੱਟ ਲੈਣਾ ਜਿਹੜੇ ਸਰਕਾਰ ਨੂੰ ਬੁਲਾਏ ਹੋਏ ਨੇ। ਸੋ ਐਵੇਂ ਹਥਿਆਰਾਂ ਦੀਆਂ ਗੱਲਾਂ ਕਰੀ ਜਾਂਦੇ ਨੇ ਬਹੁਤੇ ਬਹੁਤੇ ਕਹਿ ਦਿੰਦੇ ਨੇ ਬਾਬਾ ਜੀ ਹਥਿਆਰਾਂ ਦੀਆਂ ਗੱਲਾਂ ਕਰਦੇ ਨੇ, ਕੋਈ ਬੱਤੀ ਬੋਰ ਚੱਕ ਕੇ ਫੋਟੋ ਖਿਚਾਉਂਦਾ, ਕੋਈ ਕਿਸੇ ਤਰ੍ਹਾਂ ਦੀ ਰੀਲ, ਕੋਈ ਕਿਸੇ ਤਰ੍ਹਾਂ ਦੀ। ਲੇਕਿਨ ਸਭ ਤੋਂ ਵੱਡਾ ਹਥਿਆਰ ਤੁਹਾਨੂੰ ਦੁਨਿਆਵੀ ਲੋਕ ਲੋਕਾਂ ਨੂੰ ਨਾ ਅੱਲਾ ਨੇ ਦੇ ਕੇ ਭੇਜਿਆ, ਵਾਹਿਗੁਰੂ ਨੇ। ਉਹ ਕਿਹੜਾ? ਤੁਹਾਡੀ ਜ਼ੁਬਾਨ। ਤੁਹਾਡੀ ਜ਼ੁਬਾਨ ਨਾਲੋਂ ਵੱਡਾ ਕੋਈ ਹਥਿਆਰ ਨਹੀਂ ਹੈਗਾ ਜਿਹੜਾ ਇੱਕ ਵਾਰੀ ਬੋਲਿਆ ਔਰ ਤੁਹਾਡੇ ਘਰ ਦੇ ਦਿਲ ਦੇ ਉੱਤੇ ਘਰ ਬਣਾ ਲਵੇ। ਕਿ ਅਲਫ ਅੱਲਾ ਦੀ ਯਾਰੀ ਚੰਗੀ ਹੁੰਦੀ, ਹੋਰ ਯਾਰੀਆਂ ਸਭੇ ਖੁਆਰੀਆਂ ਨੇ। ਅਲਫ ਅੱਲਾ ਦੀ ਯਾਰੀ ਚੰਗੀ ਹੁੰਦੀ, ਹੋਰ ਯਾਰੀਆਂ ਸਭੇ ਖੁਆਰੀਆਂ ਨੇ। ਕਲਮੇ ਪਾਕ ਜਿਹਾ ਨਹੀਂ ਕੋਈ ਜ਼ਿਕਰ ਵੱਡਾ, ਜਿਹਦੇ ਵਿੱਚ ਹਕੀਕਤਾਂ ਸਾਰੀਆਂ ਨੇ। ਕਲਮੇ ਪਾਕ ਜਿਹਾ ਨਹੀਂ ਕੋਈ ਜ਼ਿਕਰ ਵੱਡਾ, ਜਿਹਦੇ ਵਿੱਚ ਹਕੀਕਤਾਂ ਸਾਰੀਆਂ ਨੇ। ਅਲੀ ਪੀਰ ਜਿਹਾ ਨਹੀਂ ਕੋਈ ਪੀਰ ਵੱਡਾ, ਅਲੀ ਪੀਰ ਜਿਹਾ ਨਹੀਂ ਕੋਈ ਪੀਰ ਵੱਡਾ, ਜਿਹਨੇ ਡੁੱਬੀਆਂ ਬੇੜੀਆਂ ਤਾਰੀਆਂ ਨੇ। ਅਲੀ ਹੈਦਰਾ ਪਿੰਜਰਾ ਖੂਬ ਬਣਿਆ, ਵਿੱਚ ਆਸ਼ਕਾਂ ਰੱਖੀਆਂ ਬਾਰੀਆਂ ਨੇ, ਉਹ ਵਿੱਚ ਆਸ਼ਕਾਂ ਰੱਖੀਆਂ ਬਾਰੀਆਂ ਨੇ। ਇਹ ਜਿਨ੍ਹਾਂ ਨੇ ਸੱਚੀਆਂ ਲਾਈਆਂ ਹੁਣ ਨਾ ਪ੍ਰੀਤਾਂ, ਉਹ ਤਾਂ ਅੰਦਰ ਝਾਤ ਮਾਰਦੇ ਰਹਿੰਦੇ ਨੇ ਕਿ ਦੇਖੀਏ ਤਾਂ ਮਾੜਾ ਮੋਟਾ ਅਸਰ ਹੋਇਆ ਕਿ ਨਹੀਂ, ਅਸਰ ਹੋਇਆ ਕਿ ਨਹੀਂ। ਲੇਕਿਨ ਜਿਹੜਾ ਸੱਚੇ ਦਿਲੋਂ ਪੂਜਾ ਕਰਦਾ, ਆਪਣੇ ਲਈ ਮੰਗੂਗਾ ਕਦੇ ਪੂਰੀ ਨਹੀਂ ਹੁੰਦੀ। ਜਦੋਂ ਉਹਨੂੰ ਕੋਈ ਹੋਰ ਕਹਿੰਦਾ ਕਿ ਯਾਰ ਦੁਆ ਕਰ ਦੇ, ਆਏਂ ਪੂਰੀ ਹੁੰਦੀ ਅੱਖ ਦੇ ਝਪਕੇ ਨਾਲ ਆਏਂ। ਆਰ ਉਹ ਕਹਿੰਦਾ ਤੇਰਾ ਪੀਰ ਕੌਣ ਆ, ਕਿਹਦੀ ਪੂਜਾ ਕਰਦਾ? ਉਹਦੇ ਕੋਲ ਇੱਕੋ ਹੁੰਦਾ ਲਫ਼ਜ਼, ਕਿਹੜਾ? ਮੇਰੇ ਪੀਰ ਜਿਹੀ ਸਰਕਾਰ ਨਹੀਂ, ਮੇਰੇ ਪੀਰ ਜਿਹੀ ਸਰਕਾਰ ਨਹੀਂ,
ਨਹੀਂ ਸਰਕਾਰ ਨਹੀਂ,
ਮੇਰੇ ਪੀਰ ਜਿਹੀ ਸਰਕਾਰ ਨਹੀਂ,
ਪੀਰ ਜਿਹੀ ਸਰਕਾਰ ਨਹੀਂ,
ਕੋਈ ਦਿਸਦਾ ਗਰੀਬਾਂ ਦਾ ਯਾਰ ਨਹੀਂ,
ਕੋਈ ਦਿਸਦਾ ਗਰੀਬਾਂ ਦਾ ਯਾਰ ਨਹੀਂ,
ਉਹਨੂੰ ਰੱਬ ਵੀ ਦਿੰਦਾ ਹਾਰ ਨਹੀਂ,
ਰੱਬ ਵੀ ਦਿੰਦਾ ਹਾਰ ਨਹੀਂ,
ਉਹਨੂੰ ਰੱਬ ਵੀ ਦਿੰਦਾ ਹਾਰ ਨਹੀਂ,
ਰੱਬ ਵੀ ਦਿੰਦਾ ਹਾਰ ਨਹੀਂ।
ਜਿੰਦ ਯਾਦ ਜੋ ਪੀਰ ਮਨਾਵੇ, ਰੱਬਾ ਕਦੀ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ ਰੱਬਾ।
ਕਦੀ ਵੀ ਨਾ ਪੈਣ ਵਿਛੋੜੇ, ਸੁਣ ਲੈ ਦੁਆਵਾਂ ਮੇਰੀਆਂ।
ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ, ਸਰਕਾਰ ਦਾ ਮੰਗਤਾ,
ਨਹੀਂ ਮਰਦਾ ਗੈਰਾਂ ਤੇ,
ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ।
ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ।
ਮੈਂ ਪੀਰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ, ਸਰਕਾਰ ਦਾ ਮੰਗਤਾ ਹਾਂ
ਨਹੀਂ ਮਰਦਾ ਗੈਰਾਂ ਤੇ, ਮੈਂ ਪੀਰ ਮਨਾ ਲੈਣਾ ਸਿਰ ਰੱਖ ਕੇ ਪੈਰਾਂ
ਪੈਰਾਂ ਤੇ, ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ।
ਮੰਗਦਾ ਹਾਂ, ਨਹੀਂ ਮਰਦਾ ਗੈਰਾਂ ਤੇ।
ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ, ਸਰਕਾਰ ਦਾ ਮੰਗਤਾ ਹਾਂ।
ਨਹੀਂ ਮਰਦਾ ਗੈਰਾਂ ਤੇ, ਮੈਂ ਪੀਰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ।
ਉਹ ਜ਼ਾਹਰ ਪੀਰ ਨੂੰ ਮੰਨਣ ਵਾਲੇ ਲੱਗ ਜਾਂਦੇ ਨੇ ਪਾਰ,
ਹਰ ਪੀਰ ਨੂੰ ਮੰਨਣ ਵਾਲੇ ਲੱਗ ਜਾਂਦੇ ਨੇ ਪਾਰ,
ਉਹ ਜ਼ਾਹਰ ਪੀਰ ਨੂੰ ਮੰਨਣ ਵਾਲੇ ਲੱਗ ਜਾਂਦੇ ਨੇ ਪਾਰ।
ਹਰ ਪੀਰ ਨੂੰ ਮੰਨਣ ਵਾਲੇ ਲੱਗ ਜਾਂਦੇ ਨੇ ਪਾਰ।
ਉਹ ਕਿਸੇ ਮੁਰੀਦ ਨੂੰ ਡੁੱਬਣ ਨਹੀਂ ਦਿੰਦੇ ਹਾਜੀ ਸ਼ਾਹ ਸਰਕਾਰ, ਕਿਸੇ ਮੁਰੀਦ
ਮੁਰੀਦ ਨੂੰ ਡੁੱਬਣ ਨਹੀਂ ਦਿੰਦੇ ਹਾਜੀ ਸ਼ਾਹ ਸਰਕਾਰ,
ਉਹ ਕਿਸੇ ਮੁਰੀਦ ਨੂੰ ਡੁੱਬਣ ਨਹੀਂ ਦਿੰਦੇ ਹਾਜੀ ਰਤਨ ਸਰਕਾਰ।
ਤੇ ਮੁਰੀਦ ਨੂੰ ਡੁੱਬਣ ਨਹੀਂ ਦਿੰਦੇ ਹਾਜੀ ਰਤਨ ਸਰਕਾਰ।
ਫੇਰ ਉਹ ਤਰਦਾ ਕਿਵੇਂ ਆ? ਉਹ ਐਦਾਂ ਤਰ ਜਾਂਦਾ, ਉਹ ਐਦਾਂ ਤਰ ਜਾਂਦਾ ਜਿਵੇਂ ਕਸ਼ਤੀ ਲਹਿਰਾਂ ਤੇ, ਉਹ ਐਦਾਂ ਤਰ ਜਾਂਦਾ,
ਜਿਵੇਂ ਕਸ਼ਤੀ ਲਹਿਰਾਂ ਤੇ,
ਉਹ ਐਦਾਂ ਤਰ ਜਾਂਦਾ ਜਿਵੇਂ ਕਸ਼ਤੀ ਲਹਿਰਾਂ ਤੇ।
ਐਦਾਂ ਤਰ ਜਾਂਦਾ ਜਿਵੇਂ ਕਸ਼ਤੀ ਲਹਿਰਾਂ ਤੇ।
ਮੈਂ ਪੀਰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ, ਸਰਕਾਰ ਦਾ ਮੰਗਤਾ ਹਾਂ,
ਨਹੀਂ ਮਰਦਾ ਗੈਰਾਂ ਤੇ, ਮੈਂ ਪੀਰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ।
ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ।
ਮੰਗਦਾ ਹਾਂ, ਨਹੀਂ ਮਰਦਾ ਗੈਰਾਂ ਤੇ।
ਕਿਵੇਂ? ਇੱਕ ਵਾਰੀ ਗੋਗਾ ਜੀ ਨੂੰ ਮੰਨਣ ਵਾਲੇ ਸਾਰੇ ਜਣੇ ਤਾੜੀ ਲਾ ਕੇ, ਜਿਹੜੇ ਜ਼ਾਹਰ ਪੀਰ ਸਰਕਾਰ ਨੂੰ ਮੰਨਦੇ ਨੇ। ਸਾਡੇ ਬਜ਼ੁਰਗ ਕਹਿੰਦੇ ਨੇ ਕਿ ਇੱਧਰ ਯਾਰ ਦਾ ਦਰ ਹੈ ਸਜਦੇ ਲਈ, ਇੱਧਰ ਪੀਰ ਦਾ ਦਰ ਹੈ ਸਜਦੇ ਲਈ, ਸਰ ਕਾਬੇ ਝੁਕਾਉਣ ਦੀ ਲੋੜ ਕੀ ਏ? ਉਹ ਤੂੰ ਯਾਰ ਦੇ ਨਾਮ ਦਾ ਵਿਰਦ ਪਕਾ, ਤੈਨੂੰ ਤਸਬੀਹ ਹਲਾਉਣ ਦੀ ਲੋੜ ਕੀ ਏ? ਇਹ ਜਿਹੜੇ ਜ਼ਾਹਰ ਪੀਰ ਨੂੰ ਮੰਨਦੇ ਨੇ, ਉਹਨਾਂ ਦੀ ਗੱਲ ਕਿਵੇਂ ਬਣੀ ਹੋਈ ਆ? ਤਾੜੀ ਲਾਉਣਗੇ ਜਿਨ੍ਹਾਂ ਦੀ ਗੱਲ ਬਣੀ ਹੋਈ ਆ। ਜਿਨ੍ਹਾਂ ਦੀ ਨਹੀਂ ਬਣੀ ਹੋਈ, ਉਹਨਾਂ ਵਾਸਤੇ ਅਰਦਾਸ ਕਰਾਂਗੇ ਕਿ ਬਣਾ ਕੇ ਰੱਖੇ। ਕਿਵੇਂ? ਨਾ ਤਸਬੀਹ ਹਲਾਇਆ ਗੱਲ ਬਣਦੀ,
ਤਸਬੀਹ ਹਲਾਇਆ ਗੱਲ ਬਣਦੀ,
ਨਾ ਤਸਬੀਹ ਹਲਾਇਆ ਗੱਲ ਬਣਦੀ, ਨਾ ਵਿਰਦ ਪਕਾਇਆ ਗੱਲ ਬਣਦੀ,
ਨਾ ਵਿਰਦ ਪਕਾਇਆ ਗੱਲ ਬਣਦੀ,
ਨਾ ਵਿਰਦ ਪਕਾਇਆ ਗੱਲ ਬਣਦੀ,
ਨਾ ਵਿਰਦ ਪਕਾਇਆ ਗੱਲ ਬਣਦੀ,
ਨਾ ਅੱਜ ਬਣਦੀ ਨਾ ਕੱਲ ਬਣਦੀ,
ਅੱਜ ਬਣਦੀ ਨਾ ਕੱਲ ਬਣਦੀ,
ਨਾ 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 ਤਸਬੀਹ ਹਲਾਇਆ ਗੱਲ ਬਣਦੀ,
ਤਸਬੀਹ ਹਲਾਇਆ ਗੱਲ ਬਣਦੀ,
ਨਾ ਵਿਰਦ ਪਕਾਇਆ ਗੱਲ ਬਣਦੀ,
ਨਾ ਵਿਰਦ ਪਕਾਇਆ ਗੱਲ ਬਣਦੀ।
ਮੇਰਾ ਜ਼ਾਹਰ ਪੀਰ ਮੇਰਾ ਮਹਿਬੂਬਾ,
ਹਰ ਪੀਰ ਮੇਰਾ ਮਹਿਬੂਬਾ,
ਜ਼ਾਹਰ ਪੀਰ ਮੇਰਾ ਦਿਲਬੂਬਾ,
ਹਰ ਪੀਰ ਮੇਰਾ ਮਹਿਬੂਬਾ,
ਜੇ ਤੂੰ ਬਣਾ ਮੈਂ ਗੱਲ ਬਣਦੀ। ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ,
ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ।
ਮੈਂ ਪੀਰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਸਰਕਾਰ ਦਾ ਮੰਗਤਾ
ਨਹੀਂ ਮਰਦਾ ਗੈਰਾਂ ਤੇ, ਮੈਂ ਪੀਰ ਬਣਾ ਲੈਣਾ ਸਿਰ ਰੱਖ ਕੇ ਪੈਰਾਂ ਤੇ।
ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ,
ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ।
ਮੈਂ ਪੀਰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਸਰਕਾਰ ਦਾ ਮੰਗਤਾ ਹਾਂ,
ਨਹੀਂ ਮਰਦਾ ਗੈਰਾਂ ਤੇ, ਮੈਂ ਪੀਰ ਬਣਾ ਲੈਣਾ ਸਿਰ ਰੱਖ ਕੇ ਪੈਰਾਂ ਤੇ।
ਅਸੀਂ ਨੌਕਰ ਹਾਂ ਸੱਚੀ ਸਰਕਾਰ ਦੇ, ਅਸੀਂ ਨੌਕਰ ਹਾਂ ਸੱਚੀ ਸਰਕਾਰ ਦੇ, ਐਵੇਂ ਥਾਂ ਥਾਂ ਤੇ ਟੱਕਰਾਂ ਨਹੀਂ ਮਾਰਦੇ। ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ,
ਸਰਕਾਰ ਦਾ ਮੰਗਤਾ ਹਾਂ, ਨਹੀਂ ਮਰਦਾ ਗੈਰਾਂ ਤੇ।
ਬਾਪੂ ਨੂੰ ਮਨਾ ਲੈਣਾ ਸਿਰ ਰੱਖ ਕੇ ਪੈਰਾਂ ਤੇ। ਸਰਕਾਰ ਦਾ ਮੰਗਤਾ ਹਾਂ,
ਨਹੀਂ ਮਰਦਾ ਗੈਰਾਂ ਤੇ, ਬਾਪੂ ਨੂੰ ਮਨਾ ਲੈਣਾ।
सदके तेरी आंखों से। कौन कहता है कि इश्क के जुबान होती है, कौन कहता है कि इश्क के जुबान होती है, वो तो आंखों से बयान होती है। ਇਹ ਤਾਂ ਤੁਹਾਡੀਆਂ ਅੱਖਾਂ ਤੋਂ ਪਤਾ ਲੱਗ ਜਾਂਦਾ ਕਿ ਰਹਿੰਦਾ ਕਿੱਥੇ ਆ ਉਹ, ਉਹ ਰਹਿੰਦਾ ਕਿੱਥੇ ਆ। सदके तेरी आंखों के क्या जाम पिलाया है, सदके तेरी आंखों के
क्या जाम पिलाया है,
ओ सदके तेरी आंखों के क्या जाम पिलाया है,
सदके तेरी आंखों के क्या जाम पिलाया है।
मैं नोश मोहब्बत को, मैं नोश मोहब्बत को मस्ताना बनाया है, मैं नोश मोहब्बत को
मस्ताना बनाया है,
मैं नोश मोहब्बत को मस्ताना।
बनाया है। मैं नोश को
मोहब्बत मस्ताना बनाया है,
सदके तेरी आंखों के क्या जाम पिलाया है,
तेरी आंखों के क्या जाम पिलाया है।
ਉਹ ਸਦਕੇ ਤੇਰੀ ਆਂਖੋਂ ਕੇ। ਜਿਨ੍ਹਾਂ ਨੂੰ ਨਾ ਸਰਕਾਰ ਪਿਲਾ ਦਿੰਦੇ ਨੇ ਨਾ ਇੱਕ ਵਾਰੀ, ਜਿਨ੍ਹਾਂ ਦੇ ਕਦਮਾਂ 'ਚ ਅੱਜ ਜੋਤ ਜਗ ਰਹੀ ਆ, ਛਤਰੀ ਚੌਹਾਨ ਪਾਤਸ਼ਾਹ। ਮੈਂ ਪਹਿਲਾਂ ਵੀ ਦੱਸਿਆ ਕਿ ਹਾਜੀ ਰਤਨ ਦਾ ਹੋ ਕੇ ਚੇਲਾ ਗੁੱਗਾ ਪੀਰ ਕਹਾਇਆ ਸੀ। ਇਹ ਪਦਵੀਆਂ ਮਿਲੀਆਂ ਨੇ। ਇਹ ਫਿਰ ਜਿਹੜੇ ਇਹਨਾਂ ਦੇ ਨੈਣਾਂ ਤੋਂ ਪੀ ਲੈਂਦੇ ਨੇ ਨਾ, ਫਿਰ ਆ ਦੁਨੀਆਵੀ ਠੇਕਿਆਂ ਦੀ ਲੋੜ ਨਹੀਂ ਪੈਂਦੀ ਇਹਨਾਂ ਨੂੰ। ਤਾਂ ਇੱਕ ਵਾਰੀ ਨਸ਼ਾ ਚੜਿਆ ਹੋਇਆ ਔਲਾਦ ਨੂੰ ਵੀ ਚੜ ਜਾਂਦਾ। ਬੋਲੀਏ ਸੱਚੇ ਦਰਬਾਰ ਕੀ।
ਕੀ ਜੈ।
ਅੱਗੋਂ ਫਿਰ ਉਹਨਾਂ ਤੇ ਵੀ ਨਸ਼ਾ ਚੜ ਜਾਂਦਾ।
ਸਹੀ ਗੱਲ ਹੈ।
ਉਹ ਕਹਿੰਦੇ ਕਿ ਆਓ ਮਸਤੋ ਮੌਜ ਬਹਾਰ ਕਰ ਲੋ, ਘਟਾ ਮੈਖਾਨੇ ਉੱਤੇ ਛਾਈ ਹੋਈ ਏ, ਘਟਾ ਮੈਖਾਨੇ ਉੱਤੇ ਛਾਈ ਹੋਈ ਏ, ਘਟਾ ਮੈਖਾਨੇ ਉੱਤੇ ਛਾਈ ਹੋਈ ਏ।
ਆਨੇ ਸਜਾਈ ਹੋਈ ਏ,
ਮੇਰਾ ਪੀਰ ਤੇ ਭਰ ਕੇ ਪਿਆਈ ਜਾਂਦਾ, ਮੇਰਾ ਪੀਰ ਤੇ ਭਰ ਕੇ ਪਿਆਈ ਜਾਂਦਾ,
ਮੇਰਾ ਪੀਰ ਤੇ ਭਰ ਕੇ ਪਿਆਈ ਜਾਂਦਾ,
ਜਿਵੇਂ ਇਹਨੂੰ ਵੀ ਕਿਸੇ ਨੇ ਪਿਆਈ ਹੋਈ ਏ,
ਇਹਨੂੰ ਵੀ ਕਿਸੇ ਨੇ ਪਿਆਈ ਹੋਈ ਏ,
ਜਿਵੇਂ ਇਹਨੂੰ ਵੀ ਕਿਸੇ ਨੇ ਪਿਆਈ ਹੋਈ ਏ।
ਇਹਨੂੰ ਵੀ ਕਿਸੇ ਨੇ ਪਿਆਈ ਹੋਈ ਏ।
ਫੇਰ ਦਾਦਾ ਜੀ, ਨਾ ਇਹ ਸੰਤਰੇ ਦੀ, ਨਾ ਇਹ ਮਾਲਟੇ ਦੀ, ਨਾ ਅੰਗੂਰਾਂ ਦੇ ਰਸ ਤੋਂ ਬਣਾਈ ਹੋਈ ਏ, ਨਾ ਇਹ ਵਿਸਕੀ ਬਰਾਂਡੀ ਤੇ ਨਾ ਦੇਸੀ, ਨਾ ਹੀ ਲੰਡਨ ਦੇ ਵਿੱਚੋਂ ਮੰਗਵਾਈ ਹੋਈ ਏ। ਫਿਰ ਮੇਰੇ ਖਸਮ ਨੇ ਆਪ ਤਿਆਰ ਕਰਕੇ,
ਆਪ ਤਿਆਰ ਕਰਕੇ,
ਖਸਮ ਨੇ ਆਪ ਤਿਆਰ ਕਰਕੇ,
ਆਪ ਤਿਆਰ ਕਰਕੇ,
ਮੇਰੇ ਪੀਰ ਨੇ ਆਪ ਤਿਆਰ ਕਰਕੇ
ਪੀਰ ਨੇ ਆਪ ਤਿਆਰ ਕਰਕੇ
ਉੱਤੇ ਮੋਹਰ ਬਗੜ ਦੀ ਲਾਈ ਹੋਈ ਏ। मैं नोश मोहब्बत को मस्ताना बनाया है, मैं नोश मोहब्बत को, मैं नोश मोहब्बत को मस्ताना बनाया है।
मैं नोश मोहब्बत को मस्ताना बनाया है,
सदके तेरी आंखों के क्या जाम पिलाया है, सदके
तेरी आंखों के क्या जाम पिलाया है,
वो सदके तेरी आंखों के क्या जाम पिलाया है।
तेरी आंखों के क्या जाम पिलाया है।
हमें और जीने की चाहत ना होती,
हमें और जीने की चाहत ना होती,
ओ हमें और जीने की चाहत ना होती।
हमें और जीने की चाहत ना होती।
अगर तुम न होते, अगर तुम न होते, हमें और जीने की चाहत ना होती।
हमें और जीने की चाहत ना होती,
हो अगर तुम न होते, अगर तुम न होते, हमें और जीने की
चाहत ना होती। अगर तुम ना होते, अगर तुम ना होते,
यूं दरिया में हमको किनारा न मिलता,
किनारा न मिलता,
भंवर में ही रहते सहारा ना मिलता, यूं दरिया
किनारा न मिलता,
भंवर में ही रहते सहारा ना मिलता, सहारे पे भी तो लहर आ डुबोती,
सहारे पे भी तो लहर आ डुबोती।
अगर तुम ना होते, अगर तुम ना होते,
हमें और जीने की चाहत ना होती। अगर तुम ना होते, अगर तुम ना होते।
सदके तेरी आंखों के क्या जाम पिलाया है,
सदके तेरी आंखों के क्या जाम पिलाया है,
सदके तेरी आंखों के क्या जाम पिलाया है, सदके तेरी आंखों के
क्या जाम पिलाया है।
मैं नोश मोहब्बत को, मैं नोश मोहब्बत को मस्ताना बनाया है, मैं नोश मोहब्बत को
मस्ताना बनाया है,
ओ मैं नोश मोहब्बत को मस्ताना बनाया है।
नोश मोहब्बत को मस्ताना बनाया है।
ਮੇਰੇ ਜ਼ਾਹਰ ਪੀਰ ਸਰਕਾਰ ਆਕੇ ਮੰਗਤੇ ਤੇਰੇ,
ਹਰ ਵੀਰ ਸਰਕਾਰ ਆਕੇ ਮੰਗਤੇ ਤੇਰੇ,
ਮੇਰੇ ਹਾਜੀ ਰਤਨ ਸਰਕਾਰ ਆਕੇ ਮੰਗਤੇ ਤੇਰੇ।
ਹਾਜੀ ਰਤਨ ਸਰਕਾਰ ਆਕੇ ਮੰਗਤੇ ਤੇਰੇ।
ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ,
ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਓ ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ,
ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਮੇਰੇ ਹਾਜੀ ਰਤਨ ਸਰਕਾਰ ਆਕੇ ਮੰਗਤੇ ਤੇਰੇ,
ਹਾਜੀ ਰਤਨ ਸਰਕਾਰ ਆਕੇ ਮੰਗਤੇ ਤੇਰੇ,
ਮੇਰੇ ਹਾਜੀ ਰਤਨ ਸਰਕਾਰ ਆਕੇ ਮੰਗਤੇ ਤੇਰੇ।
ਹਾਜੀ ਰਤਨ ਸਰਕਾਰ ਆਕੇ ਮੰਗਤੇ ਤੇਰੇ।
ਹਾਜੀ ਰਤਨ ਸਰਕਾਰ ਦਾ ਮੈਂ ਬਾਰ-ਬਾਰ ਨਾਮ ਤਾਂ ਲੈਣਾ ਕਿਉਂਕਿ ਜੇ ਉਹਨਾਂ ਦੇ ਸਲਾਮ ਨਾ ਨਾ ਹੋਵੇ ਤਾਂ ਇਹ ਕਬੂਲ ਨਹੀਂ ਕਰਦੇ।
ਹਾਂ, ਸਹੀ ਬਾਤ ਹੈ।
ਪਹਿਲਾਂ ਉੱਥੇ ਸਲਾਮ ਕਰਨਾ ਪੈਂਦਾ, ਫੇਰ ਜਾ ਕੇ ਕਬੂਲ ਹੁੰਦਾ। ਇਸੇ ਤਰ੍ਹਾਂ ਸਲਾਮ ਸਜਦਾ ਕਰਿਆ ਕਰੋ। ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ,
ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਓ ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ,
ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ।
ਓ ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣ ਮੇਰੇ,
ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ
ਓ ਕੰਮ ਬਣ ਜਾਣ ਮੇਰੇ, ਕੰਮ ਬਣ ਜਾਣ ਮੇਰੇ, ਮੇਰੇ, ਮੇਰੇ ਹੋ। ਹੋ। ਜੈਕਾਰਾ ਪੀਰ ਬਾਬਾ ਹਾਜੀ ਰਤਨ ਸਰਕਾਰ ਦਾ, ਜੈਕਾਰਾ ਲਾਲਾਂ ਵਾਲੀ ਸਰਕਾਰ ਦਾ, ਜੈਕਾਰਾ ਆਪਾਂ ਆਪਣੇ ਗੁਰੂ ਮਹਾਰਾਜ ਦਾ।
ਸੱਚੇ ਦਰਬਾਰ।
ਬੋਲੀਏ ਸੱਚੇ ਦਰਬਾਰ ਕੀ। ਆਓ ਜੀ ਸ਼ਾਨਬਾਜ਼ ਜੀ।
ਰਾਹੋਂ ਸ਼ਹਿਰ ਬੰਧੂਵਾਲ, ਰਾਹੋਂ ਸ਼ਹਿਰ ਦੇ ਕੋਲ ਬੰਧੂਵਾਲ ਪਿੰਡ ਆ ਜਿੱਥੇ ਕੱਲ੍ਹ ਨੂੰ ਸਾਡੀ ਮਹਿਫਲ ਹੈ। ਸੋ ਕੋਸ਼ਿਸ਼ ਕਰਿਓ ਜਿੰਨਾ ਕੋਲੋਂ ਸਮਾਂ ਨਿਕਲਿਆ ਤਾਂ ਜ਼ਰੂਰ ਪਹੁੰਚਿਓ। ਨੂਰ ਸ਼ਾਹ ਸਰਕਾਰ ਸੋ ਉਹਨਾਂ ਦੇ ਦਰਬਾਰ ਤੇ ਮਹਿਫਲ ਹੈ। ਸੋ ਵਧੀਆ ਲੱਗੇ ਤਾਂ ਇੱਕ ਵਾਰੀ ਤਾੜੀ ਲਾਓ ਜ਼ਰੂਰ, ਇੱਕ ਜ਼ੋਰਦਾਰ ਤਾੜੀ ਆਪਣੇ ਨਾਂ ਤੇ ਲਾਓ ਸਾਰੇ ਜਣੇ, ਕਿਉਂਕਿ ਕਹਿੰਦੇ ਗਾਉਣਾ ਜਿਹੜਾ ਬਹੁਤ ਔਖਾ ਹੈ, ਗਾਉਣਾ ਜਿਹੜਾ ਇਹ ਔਖਾ ਹੈ, ਪਰ ਜਿਹੜਾ ਸੁਣਨਾ ਹੈ ਇਹ ਬਹੁਤ ਔਖਾ ਹੈ, ਸੁਣਨਾ ਬਹੁਤ ਔਖਾ ਹੈ। ਔਰ ਤੁਸੀਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬੈਠੇ ਹੋ, ਬਹੁਤ ਬਹੁਤ ਮੁਬਾਰਕਬਾਦ। ਇੱਕ ਵਾਰੀ ਆਪਣੇ ਨਾਂ ਤੇ ਜ਼ੋਰਦਾਰ ਤਾੜੀ ਲਾਓ। ਸੋ ਇੰਨੀ ਕੁ ਹਾਜ਼ਰੀ ਹੈ ਜਿਹੜੀ। ਅੱਛਾ ਜੀ, ਇੱਕ ਭਰਾ ਹੈ ਸਾਡਾ, ਉਹਨੇ ਵੀ ਹਾਜ਼ਰੀ ਲਾਉਣੀ ਹੈ ਇੱਕ ਭਜਨ ਦੇ ਨਾਲ, ਜਾਰਡਨ ਸੰਧੂ। ਇੱਕ ਵਾਰੀ ਭਰਾ ਦੇ ਨਾਂ ਤੇ ਜ਼ੋਰਦਾਰ ਤਾੜੀ ਲਾਓ ਜੀ ਸਾਰੇ ਜਣੇ ਮਿਲ ਕੇ। ਇੱਕ ਸਾਡੀ ਤੂਰ ਸਾਊਂਡ, ਬਹੁਤ ਹੀ ਪਿਆਰੀ ਸਾਊਂਡ। ਹਾਂਜੀ ਮਹਾਰਾਜ, ਹਾਂਜੀ ਹਾਂਜੀ। ਇੱਕ ਪਾਣੀ ਪਹੁੰਚਾ ਦਿਓ ਜੀ ਸਟੇਜ ਤੇ, ਨਾਲੇ ਚਾਹ ਪਹੁੰਚਾ ਦਿਓ, ਚਾਹ ਵੀ ਭੇਜ ਦਿਓ ਸਟੇਜ ਤੇ, ਨਾਲੇ ਪਾਣੀ ਭੇਜ ਦਿਓ ਪਲੀਜ਼। ਆ ਸਾਡੇ ਭਰਾ ਨੇ ਇੱਕ ਹਾਜ਼ਰੀ ਲਾਉਣੀ ਹੈ, ਸੋ ਇੰਨੀ ਕੁ ਹਾਜ਼ਰੀ ਜਿਹੜੀ ਸਾਡੀ ਪ੍ਰਵਾਨ ਕਰਿਓ, ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਜਿਉਂਦੇ ਰਹੇ ਤਾਂ ਫੇਰ ਮਿਲਾਂਗੇ, ਪਰ ਅਸੀਂ ਅਕਸਰ ਕਹਿੰਦੇ ਹੁੰਦੇ ਆ ਕਿ ਜੇ ਮਿਲਦੇ ਰਹੇ ਤਾਂ ਜਿਉਂਦੇ ਰਵਾਂਗੇ। ਸੋ ਇਸ ਕਰਕੇ ਇਹ ਸਰਕਾਰ ਇਸੇ ਤਰ੍ਹਾਂ ਸਾਡੇ ਮੇਲ ਮਿਲਾਪ ਕਰਾਉਂਦੇ ਰਹਿਣ, ਇਦਾਂ ਹੀ ਹਾਜ਼ਰੀਆਂ ਲੱਗਦੀਆਂ ਰਹਿਣ। ਹਾਂਜੀ, ਸਾਡਾ ਬਾਈ ਸਿਕੰਦਰ ਸਿੰਘ ਜੀ। ਸੋ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ ਹੈ ਜੀ ਸਾਡੀ ਪੂਰੀ ਟੀਮ ਦਿਲਦਾਰ ਖਾਨ ਵੱਲੋਂ। ਹਾਂ, ਸਾਰੇ ਨਗਰ ਖੇੜੇ ਨੂੰ ਬਹੁਤ ਬਹੁਤ ਮੁਬਾਰਕਾਂ। ਹਾਂ, ਸਾਡੇ ਮਹਿਤਾਬ ਬਾਬਾ ਜੀ ਸੋ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਸਾਡੀ ਪੂਰੀ ਟੀਮ ਵੱਲੋਂ, ਔਰ ਸਾਰੇ ਨਗਰ ਖੇੜੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ, ਸਾਡੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਆ ਵਧਾਈ ਦੀ ਪਾਤਰ ਸਾਰੀ ਪ੍ਰਬੰਧਕ ਟੀਮ। ਸੋ ਜੀ ਸਾਡੇ ਬਾਈ ਸਿਕੰਦਰ ਸਿੰਘ ਜੀ ਉਹਨਾਂ ਦੀ ਹਾਜ਼ਰੀ ਦੇ ਨਾਲ।
ਸਭ ਤੋਂ ਪਹਿਲਾਂ ਤਾਂ ਦਿਲਦਾਰ ਅਲੀ ਐਂਡ ਪਾਰਟੀ ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਹੱਥ ਉੱਤੇ ਚੱਕ ਕੇ ਲਗਾ ਦਿਓ ਬਈ। ਉਹ ਤਾੜੀ ਲਾ ਦਿਓ ਪਿੱਛੇ ਵਾਲਿਓ, ਟੈਕਸ ਨਹੀਂ ਲੱਗਦਾ। ਜਿੱਦਣ ਇਹਦੇ ਤੇ ਟੈਕਸ ਲੱਗ ਗਿਆ ਫਿਰ ਭਾਵੇਂ ਨਾ ਲਾਇਓ, ਬਦਲ ਕੇ ਤਾੜੀ ਤੇ ਜੀਐਸਟੀ ਲੱਗ ਗਿਆ। ਲਾ ਦਿਓ ਤਾੜੀ ਇੱਕ ਵਾਰੀ ਜ਼ੋਰਦਾਰ, ਕੀ ਬਾਤ ਹੈ। ਹਾਏ ਇਸ ਤੋਂ ਡਾਢਾ ਦੁੱਖ ਨਾ ਕੋਈ, ਹਾਏ ਇਸ ਤੋਂ ਡਾਢਾ ਦੁੱਖ ਨਾ ਕੋਈ ਪਿਆਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ। ਹੋ ਪਤਝੜ ਲੱਗਦੀਆਂ ਨੇ ਬਰਸਾਤਾਂ, ਸੱਪਾਂ ਵਾਂਗੂ ਡੰਗਦੀਆਂ ਰਾਤਾਂ। ਹੋ ਰਾਂਝੇ ਵਰਗੇ ਇਸ਼ਕ ਦੇ ਰੋਗੀ, ਆ ਕੰਨ ਪੜਵਾ ਕੇ ਮੁੜ ਗਏ ਜੋਗੀ। ਦੁਨੀਆ ਵਿਛੜੇ ਨਹੀਂ ਪਰਵਾਹ, ਦੁਨੀਆ ਵਿਛੜੇ ਨਹੀਂ ਪਰਵਾਹ, ਦਿਲਦਾਰ ਨਾ ਵਿਛੜੇ ਕਿਸੇ ਦਾ।